ਹਾਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਕੀ ਨਾਮ ਮੇਰਾ ਨਾਮ ਹੈ ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਆ ਸਿਰ ਕੁੱਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ ਅੱਛਾ ਵੀਰ ਜੀ ਤਾਂ ਹੋਈ ਏ ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ ਕਿਹਨਾਂ ਨਾਲ ਤੇ ਪੰਮੀ ਕਹੇ ਨਾਲ ਸਿਮਰਜੀਤੋਂ ਨਾਲ ਹਾਂਜੀ ਗਵੰਡੀ ਨੇ ਸਾਡੇ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ ਮੇਰੇ ਘਰ ਵਾਲੇ ਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ ਆਪਾਂ ਬੰਦਿਆ ਚ ਬਹਿ ਕੇ ਕਰ ਲੈਨੇ ਆ ਇਹ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਖਾਦੇ ਆ ਮੇਰੇ ਘਰ ਵਾਲੇ ਨੇ ਇਹ ਗੱਲ ਕਹੀ ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਨਾ ਤੁਸੀਂ ਚੱਕ ਲੋ ਜੇ ਤੁਹਾਡੇ ਆ ਤੇ ਉਸ ਤੋਂ ਬਾਅਦ ਜੀ ਉਹ ਗੱਲ ਤੇ ਨਹੀਂ ਆਏ ਉਸ ਤੋਂ ਬਾਅਦ ਇਹਨਾਂ ਨੇ ਗਾਲਾਂ ਦਿੱਤੀਆਂ ਸਾਨੂੰ ਕਿ ਮੈਂ ਇਹਨਾਂ ਨਾਲ ਬੜੇ ਵਾਸਤੇ ਪਾਇਆ ਵੀ ਸਾਨੂੰ ਗਾਲਾਂ ਨਾ ਕੱਢੋ ਤੁਸੀਂ ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਨੇ ਆ ਜਿਹੜੀ ਵੀ ਹੈਗੀ ਹੈ ਵੀ ਐਦਾਂ ਨਾ ਕਰੋ ਤੁਸੀਂ ਇਹਨਾਂ ਨੇ ਉਸ ਤੋਂ ਬਾਅਦ ਮੈਂ ਕੱਲੀ ਸੀ ਘਰੇ ਉਸ ਤੋਂ ਬਾਅਦ ਇਸੇ ਦੇ ਘਰੇ ਵੜ ਗਈ ਅੰਦਰ ਅੰਦਰ ਵੜੇ ਤੋਂ ਬਾਅਦ ਇਹ 8 ਜਣੇ ਸੀ ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਫੜ ਲਿਆ ਜਿਹੜੇ ਇਹਨਾਂ ਦੇ ਬੰਦੇ ਸੀ ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ ਦੇਵਦ ਕੀਤੀ ਇਹਨਾਂ ਨੇ ਕੱਪੜੇ ਪਾੜੇ ਮੇਰੇ ਇਹਨਾਂ ਨੇ ਮੈਨੂੰ ਵੇਪੜਦੇ ਕਰਤਾ ਜਿੱਦ ਜਿੱਦੋਂ ਮੈਂ ਪੜਦੇ ਕੀ ਤੈਨਾਂ ਨੇ ਮੇਚੀ ਕਿਚਕਾੜੇ ਬਹੁਤ ਮਾਰੇ ਪਰ ਇੰਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀਗੀ ਖੁਦ ਪਿੰਡ ਦੇ ਸਰਪੰਚ ਦੇ ਸਿਰ ਤੇ ਹਲਾਤ ਹੋਣ ਦਾ ਆ ਉਹ ਵੀ ਸਾਡੇ ਨਾਲ ਬਹੁਤ ਮੁੜਕੇ ਜਿੱਦ ਕੇ ਗਿਆ ਏ ਉਸ ਤੋਂ ਬਾਅਦ ਜਿੱਦੋਂ ਮੇਰੇ ਹਲਾ ਪਾਇਆ ਤੇ ਜਿੱਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਬੁਲਾ ਕੇ ਉਸ ਤੋਂ ਬਾਅਦ ਇਹ ਭੱਜ ਗਏ ਇਹਨਾਂ ਨੇ ਭੱਜ ਕੇ ਬਾਹਰ ਮੁੜ ਕੇ ਇੱਟਾਂ ਚ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਮੈਂ ਕਰੇ ਕੱਲੀ ਸੀਗੀ ਇਹ ਸਾਰਾ ਪਰਿਵਾਰ ਆ ਕੇ ਗੱਲ ਕਰਨ ਹਾਂਜੀ ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ ਤੇ ਚੜ ਗਈ ਕੋਠੇ ਤੇ ਚੜ ਕੇ ਫਿਰ ਮੈਂ ਰੋਲਾ ਪਾਉਣ ਲੱਗ ਗਈ ਮੈਂ ਕਿ ਮੈਨੂੰ ਮਾਰ ਦੇ ਕੁੱਟ ਦੇ ਮੇਰੇ ਨਾਲ ਗਲਤ ਕੰਮ ਕਰਦੇ ਮੇਰੇ ਸਿਰ ਸਾਹਿਬ ਵੀ ਲੈ ਕੇ ਲਾ ਕੇ ਜੀ ਜਦੋਂ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਨਾ ਮੇਰੇ ਕੇਸ ਫੜੇ ਮੈਨੂੰ ਮਾਰਿਆ ਕੁੱਟਿਆ ਜਦੋਂ ਇਹਨਾਂ ਨੇ ਮੇਰੇ ਪਰਦੇ ਵਾਲੇ ਸਰੀਰ ਨੂੰ ਛੂਇਆ ਉਸ ਤੋਂ ਬਾਅਦ ਇਹਨਾਂ ਨੇ ਮੇਰਾ ਗਾਤਰਾ ਵੀ ਲਾ ਕੇ ਆਪਦੇ ਘਰੇ ਲੈ ਜੇ ਪਾਜੀ ਕੇ ਘਾਤਰਾ ਲੈ ਕੇ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਹੁਤ ਕੁੱਤੇ ਖਾਣੀ ਵਾਲਾ ਹਾਲ ਕੀਤਾ ਬਸ ਇੱਕ ਮੇਰੀ ਜਾਨ ਵੀ ਜਿਹੜੀ ਕੁੱਤਾ ਰੋੜੇ ਚਲਾਉਂ ਹਾਂਜੀ ਜੀ ਉਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਟਰਵੜੇ ਚਲਾਏ ਨੇ ਹਾਂਜੀ ਗਾਲਾਂ ਦੀ ਵੀ ਹੈਗੀਏ ਇਟਾ ਰੋੜਿਆਂ ਦੀ ਜੀ ਹੈ ਸਾਡੀ ਪਿੰਡ ਵਿੱਚ ਕੋਈ ਸੁਣਦਾ ਨਹੀਂ ਪਿਆਗਾ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਵਰਜੀ ਉਹਨਾਂ ਤੇ ਫੋਲ ਹੋਣੀ ਚਾਹੀਦੀ ਹੈ ਬੁੜੀਆਂ ਤੇ ਵੀ ਸਣੇ ਬੰਦਿਆ ਤੇ ਵੀ ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ ਇਹਨਾਂ ਨੇ ਅੱਠ ਜਣਿਆਂ ਨੇ ਮੇਰੇ ਕਾਕੂ ਨੂੰ ਵੀ ਕੱਢ ਰਿਆ ਹੱਥ ਚ ਗੁੰਡਾ ਸੀ ਸੀ ਚੱਕੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰੇ ਦਾ ਡੈਡੀ ਸੀਰ ਤੇ ਲੱਗਾ ਉਧਰ ਪੇ ਹੀ ਦਿੱਤਾ ਗਿਆ ਫਿਰ ਮੇਰੇ ਘਰ ਵਾਲਾ ਨਾਲ ਕਾਕੂ ਨੂੰ ਲੈ ਕੇ ਆਇਆ ਨਾਲ ਆ ਕੇ ਸਾਨੂੰ ਪੁੱਛਿਆ ਦੱਸਿਆ ਸਾਨੂੰ ਆ ਕੇ ਇਹਨਾਂ ਨੇ ਦਾਖਲ ਕਰਵਾਇਆ ਮੇਰੇ ਗੁੱਜੀਆਂ ਸੱਟਾਂ ਵੀ ਲੱਗ ਗਈਆਂ ਐ ਗੁੱਟਮਾਰ ਕੀਤੀ ਜਿਹੜੀ ਕਾਰਵਾਈ ਵੀਰ ਜੀ ਉਹਨਾਂ ਤੇ ਹੋਣੀ ਚਾਹੀਦੀ ਐ ਬਾਕੀ ਵੀਰ ਜੀ ਉਹਨਾਂ ਦਾ ਡਰ ਲੱਥਿਆ ਹੋਇਆ ਐ ਉਹਨਾਂ ਦਾ ਡਰ ਇਸ ਤਰ੍ਹਾਂ ਲੱਥਿਆ ਹੋਇਆ ਜਿਹੜੀ ਇਹਨਾਂ ਟਿਲਵੀਂ ਬੰਦਾ ਮਾਰਿਆ ਐ ਕੁੜੀ ਨੇ ਤੇ ਮੁੰਡੇ ਨੇ ਜਿਹੜੇ ਜੇਲ੍ਹ 'ਚ ਬੈਠੇ ਨੇ ਉਹ ਇਹਨਾਂ ਦੇ ਭਰਾ ਨਹੀਂ ਸਕੇ ਚਲੋ ਤਾਂ ਹੀ ਆਧਿਕਾਰਿਕ ਕਾਰਵਾਈ ਹੈ ਪਰ ਇਹਨਾਂ ਨੂੰ ਆदत ਪਈ ਹੋਈ ਆ ਇਹਨਾਂ ਦੇ ਮੂੰਹ ਤੇ ਚਪੇੜੇ ਵੱਜਣੇ ਚਾਹੀਦੇ ਆ ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਏ ਜੋ ਵੀ ਹੈਗਾ ਏ ਵੀਰ ਬਣ ਕੇ ਮੇਰੇ ਮੈਂਨਤ ਵਾਲੀ ਗੱਲ ਆ ਮੇਰੇ ਵੀਰ ਬਣ ਕੇ ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਤੇ ਬਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਕਿ ਅਗਲੇ ਹfte ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਮੇਰਾ ਹੱਕ ਦਵਾਇਆ ਜਾਵੇ